Bandi Singh ਹਲੇ ਵੀ ਰਿਹਾ ਨਹੀਂ ਹੋਏ ਹੈ ਨਾ, ਉਹਨਾਂ ਕਰਕੇ ਜਿਹੜੇ Protest ਜਾਰੀ ਸੀ, ਜਿਹੜੇ ਸਨਾਤਨੀ Hindu ਹੈ ਜਿਹੜੇ ਸਪੋਰਟ ਕਰ ਰਹੇ ਪੰਜਾਬੀਆਂ ਨੂੰ, ਕਹਿੰਦੇ ਕਿ ਜਿਹੜੇ ਸਾਡੇ ਮੱਥੇ ਤੇ ਤਿਲਕ ਹੈ ਇਹ Guru Tegh Bahadur Ji ਦੀ ਬਦੌਲਤ ਹੈ।
ਹੂੰ ਹੂੰ ਸਹੀ ਗੱਲ ਹੈ। ਨਾਲੇ ਇੱਥੇ ਭਾਈਚਾਰਾ ਦੇਖਣ ਨੂੰ ਮਿਲਦਾ ਹੈ।
ਹਾਂ ਜੀ, ਹੈ ਨਾ, ਉਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਉੱਨੀ ਚ ਕਿਹਾ ਸੀ ਕਿ ਅਸੀਂ ਰਿਹਾ ਕਰ ਦਾਂਗੇ, ਰਿਹਾ ਹੁਣ ਤੱਕ ਨਹੀਂ ਕੀਤਾ, ਦੋ ਹਜ਼ਾਰ ਪੱਚੀ ਆ ਗਿਆ ਹੈ ਕਿ ਪੂਰਾ ਇਹਨਾਂ ਨੇ ਦੱਸਿਆ ਡਿਟੇਲ ਚ। ਤਾਂ ਆਓ ਬਿਨਾਂ ਕਿਸੇ ਤੋਂ ਆਪਾਂ Video ਕਰਦੇ ਹਾਂ।
ਤਾਂ ਮੈਂ ਜ਼ਰੂਰ ਪੁੱਛਾਂਗਾ ਸਰ, ਅ, ਸਰ ਇਹ ਨਾ ਅ, ਹੁਣ ਗੱਲ ਚੱਲ ਪਈ ਕਿ ਕਈ ਅ, ਜਗ੍ਹਾ ਨਾ ਇਸ ਤਰੀਕੇ ਦੀਆਂ ਕਾਰਵਾਈਆਂ ਹੁੰਦੀਆਂ ਨੇ ਕਿ ਜਿਹੜਾ ਇਹ itehas ਹੈ ਅ, ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਿੱਤੀ, ਕਈ ਜਗ੍ਹਾ ਇਹ ਨਾ ਹੁਣ ਚੇਂਜ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਤਾਬਾਂ ਦੇ ਵਿੱਚ, ਇੰਟਰਨੈਟ ਦੇ ਉੱਤੇ ਵੀ ਇਹ ਨਹੀਂ ਹੋਇਆ। ਤੁਸੀਂ ਇਹਨੂੰ ਕਿੱਦਾਂ ਵੇਖ ਰਹੇ ਹੋ ਵੀ ਇਹ ਜਿਹੜਾ ਐਡਾ itehas ਹੈ, ਅ, ਤੁਸੀਂ ਇਹਨੂੰ ਕਿੱਦਾਂ ਕਾ ਆਪਣਾ ਸਮਝਦੇ ਹੋ?
ਦੇਖੋ, ਹਿੰਦੁਸਤਾਨ ਦੇ ਜਿੰਨੇ ਵੀ ਵਧੀਆ itehas ਨੇ ਨਾ ਜੀ, ਉਹਨਾਂ ਨੂੰ ਜਿਹੜੀਆਂ ਐਂਟੀ ਨੈਸ਼ਨਲ ਪਾਰਟੀਆਂ ਨੇ ਉਹ ਉਹਨਾਂ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ ਕਰ ਰਹੀਆਂ ਨੇ। ਇਹ ਅੱਜ ਤੋਂ ਨਹੀਂ ਕਰ ਰਹੀਆਂ, ਬਹੁਤ ਦੇਰ ਤੋਂ ਕਰ ਰਹੀਆਂ ਨੇ, ਤਾਂ ਦੋ ਹਜ਼ਾਰ ਸਾਲ ਤੋਂ ਚੱਲ ਰਿਹਾ ਕੰਮ ਇਹ। ਨੰਬਰ ਦੋ ਤੇ ਜਿਹੜੇ itehas ਨੇ ਨਾ ਉਹ ਬਦਲੇ ਨਹੀਂ ਜਾ ਸਕਦੇ ਹੁੰਦੇ, ਉਹਨਾਂ ਨੂੰ ਬਦਲਣ ਦੇ ਲਈ ਇੱਕ ਡਰਾਮਾ ਕੀਤਾ ਜਾ ਸਕਦਾ ਹੁੰਦਾ, ਪਰ itehas ਹੈ ਜਿਹੜੀ ਉਹਦੀ ਸੱਚਾਈ ਹੈ ਉਹ ਖਤਮ ਨਹੀਂ ਹੁੰਦੀ ਹੁੰਦੀ। ਜਿਵੇਂ ਆਪਾਂ ਕਹਿੰਦੇ ਨਾ ਸੱਚਾਈ ਸੱਚਾਈ ਹੋ ਰਹਿਣੀ ਹੈ, ਝੂਠ ਉਹਦੇ ਤੇ ਕੋਈ ਪਰਦਾ ਨਹੀਂ ਪਾ ਸਕਦਾ ਹੁੰਦਾ, ਠੀਕ ਹੈ ਨਾ ਜੀ? ਝੂਠ ਦੇ ਨਾਲ ਸੱਚਾਈ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸਾਡਾ itehas ਹੈ ਨਾ ਜਿਹੜਾ, ਇੰਨਾ ਵਧੀਆ itehas ਹੈ ਕਿ ਸਾਰੇ ਜਿਹੜੇ ਸਾਡੇ ਐਂਟੀ ਨੈਸ਼ਨਲ ਪਾਰਟੀਆਂ ਨੇ ਜਾਂ ਜਿਹੜੀ ਐਂਟੀ ਨੈਸ਼ਨਲ ਫੋਰਸਿਸ ਨੇ, ਉਹ ਜਾਣ ਬੁੱਝ ਕੇ ਇਸ itehas ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਖਰਾਬ ਕਰਨਾ ਚਾਹੁੰਦੀਆਂ ਨੇ, ਇਹਨੂੰ ਪੋਲਿਊਟ ਕਰਨਾ ਚਾਹੁੰਦੀਆਂ ਨੇ, ਪਰ ਜਦ ਕਿ ਇਹ ਨਹੀਂ ਹੋਣਾ। ਅੱਜ ਅਸੀਂ ਸਾਰੇ, ਜਿਵੇਂ ਬਾਬਾ ਜੀ ਦੱਸ ਚੁੱਕੇ ਨੇ, ਲਾਕੜਾ ਜੀ ਦੱਸ ਚੁੱਕੇ ਚੁੱਕੇ ਨੇ, ਸਮਾਜ ਦੇ ਵਿੱਚ ਤਿੰਨ ਤਰ੍ਹਾਂ ਦੇ ਨਿਆਂ ਹੁੰਦੇ ਨੇ। ਇੱਕ ਸਮਾਜਿਕ ਨਿਆਂ ਹੁੰਦਾ, ਇੱਕ ਕਾਨੂੰਨਨ ਨਿਆਂ ਹੁੰਦਾ, ਇੱਕ ਪ੍ਰਾਕਿਰਤਿਕ ਨਿਆਂ ਹੁੰਦਾ ਠੀਕ ਹੈ ਨਾ ਜੀ?
ਜੀ,
ਤਿੰਨੇ ਨਿਆਂ ਅੱਜ ਇਹ ਡਿਮਾਂਡ ਕਰ ਰਹੇ ਨੇ ਵੀ ਜਿਹੜੇ Bandi Singh ਨੇ ਜਾਂ ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਉਹ ਕੈਦੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਜਾਵੇ। ਜੇ ਤੁਸੀਂ ਉਹਨਾਂ ਨੂੰ ਨਹੀਂ ਛੱਡਦੇ ਤਾਂ ਮੈਂ ਸਮਝਦਾ ਕਿ ਸਾਡੇ ਸਾਰੇ ਸਮਾਜ ਲਈ, ਸਾਡੇ ਸਾਰੇ ਸੈਂਟਰ ਲਈ, ਤਾਂ ਸਾਡੀ ਸਾਰੀ ਸਰਕਾਰ ਲਈ ਇਹ ਇੱਕ ਬਹੁਤ ਬਦਨੁਮਾ ਦਾਗ ਹੈ। ਜੇ ਅਸੀਂ ਇਹ ਸੁਧਾਰ ਘਰ ਬਣਾਏ ਹੋਏ ਨੇ, ਉਹ ਸੁਧਾਰ ਘਰਾਂ 'ਚ ਅਸੀਂ ਛੱਤੀ ਛੱਤੀ ਸਾਲ ਲਾ ਕੇ, ਤੀਹ ਤੀਹ ਸਾਲ ਰੱਖ ਕੇ ਕੈਦੀਆਂ ਨੂੰ ਸੁਧਾਰ ਨਹੀਂ ਸਕੇ, ਤਾਂ ਉਹ ਸੁਧਾਰ ਘਰਾਂ ਦਾ ਫਾਇਦਾ ਕੀ ਹੈ ਫਿਰ? ਤਾਂ ਮੈਂ ਮੋਦੀ ਸਾਹਿਬ ਨੂੰ ਆਪਣੇ ਸਾਰੇ ਸਾਥੀਆਂ ਵੱਲੋਂ ਇਹ ਪ੍ਰਾਰਥਨਾ ਕਰਨ ਅਸੀਂ ਇੱਥੇ ਆਏ ਹਾਂ ਵੀ ਇਹ ਜਿਹੜੇ ਸਾਰੇ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਸਾਰੇ ਹਿੰਦੁਸਤਾਨ ਦੇ ਕੈਦੀ, ਉਹਨਾਂ ਨੂੰ ਛੱਡਿਆ ਜਾਵੇ। ਬਹੁਤ ਬਹੁਤ ਧੰਨਵਾਦ।
ਜੀ। ਸੋ ਐਂਡ ਦੇ ਵਿੱਚ ਸਰ ਨਾਲ ਜ਼ਰੂਰ ਗੱਲਬਾਤ ਕਰਾਂਗੇ। ਪਹਿਲੀ ਗੱਲ ਤਾਂ ਸਰ ਮੈਨੂੰ ਨਾ ਮੈਂ ਅਨਕੌਂਸ਼ੀਅਸਲੀ ਨਾ ਮੇਰੇ ਮਾਈਂਡ ਦੇ ਵਿੱਚੋਂ, ਮੇਰੇ ਦਿਲ ਦੇ ਵਿੱਚੋਂ ਅਰਦਾਸ ਨਿਕਲੀ ਜਦੋਂ ਮੈਂ ਤੁਹਾਨੂੰ ਅੱਜ ਆਉਂਦੇ ਵੇਖਿਆ ਨਾ ਵੀ ਇਹ ਜਿਹੜੇ ਤੁਹਾਡੇ ਮੱਥੇ ਦੇ ਟਿੱਕੇ ਲੱਗੇ ਹੋਏ ਨਾ, ਇਹ ਸਦਾ ਇਦਾਂ ਹੀ ਬਰਕਰਾਰ ਰਹਿਣ, ਪਰਮਾਤਮਾ ਤੁਹਾਡੇ ਉੱਤੇ ਚੜ੍ਹਦੀ ਕਲਾ ਬਣਾ ਕੇ ਰੱਖੇ। ਬੜਾ ਪਿਆਰ ਹੈ ਨਾ, ਪਤਾ ਨਹੀਂ ਕਿਉਂ ਮੈਂ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਇੰਨੇ ਤੁਸੀਂ ਸਾਰੇ ਪਿਆਰੇ ਲੱਗ ਰਹੇ ਹੋ ਨਾ। ਤੇ ਅੱਗੇ ਵੀ ਮੈਂ ਵੇਖਦਾ ਜਿਹੜਾ ਸੱਚਾ ਸਨਾਤਨੀ ਹੈ ਨਾ, ਉਹ ਸਾਰਾ ਬੜਾ ਸੁਲਝਿਆ ਹੋਇਆ, ਔਰ ਇਸੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸੀ ਉਹਨਾਂ ਦੀ ਖਾਤਰ ਨਾ। ਤੁਸੀਂ ਕੀ ਸੋਚਦੇ ਹੋ ਜੀ?
ਹੂੰ ਹੂੰ
गुरु तेग बहादुर महाराज जी की देन है आज हमारे माथे में तिलक है।
अगर इस लिबास में खड़े हैं, उन गुरुओं का आशीर्वाद हमारे सिर पर है। सनातन धर्म को बचाने वाले हमारे गुरु तेग बहादुर महाराज जी हैं। हमारे रामायण में लिखा है, धर्म न दूसर सत्य समाना, आगम निगम पुराण बखाना। पुराणों में, निगमों में, वेदों में यही गाया है कि धर्म के ऊपर ही हमारा जीवन बना हुआ है। जिस धर्म के लिए उन्होंने अपने बच्चे वार दिए, अपना परिवार वार दिया, ऐसे गुरुओं को हमारा नतमस्तक है। क्योंकि हम मोदी साहब से ही प्रार्थना करते हैं कि हमारा समाज, हमारा राष्ट्र, हमारा देश बचना है तो जिसको सज़ा पूरी हो चुकी है उन बंदी सिंहों को छोड़ा जाए, क्योंकि अगर नहीं छोड़ते ये राष्ट्र में बहुत बड़े आफत पड़ी आ जाएगी, संकट आ जाएगा और समाज में कुरीतियाँ फैल जाएंगी। प्रार्थना यही है कि सज़ा भुगत रहे, उनको मुक्त किया जाए। जय हिंद, जय श्री राम।
ਜੀ, ਜੈ ਸ਼੍ਰੀ ਰਾਮ ਜੀ। ਔਰ ਮੈਂ ਬੜੀ ਕਦਰ ਕਰਦਾ ਹਾਂ ਤੁਹਾਡੇ ਤਿਲਕ ਦੀ, ਤੁਹਾਡੇ ਜ- ਜਨੇਊ ਦੀ, ਤੇ ਅ, ਦਿਲ ਤੋਂ ਅਰਦਾਸ ਨਿਕਲ ਰਹੀ ਹੈ। ਇਹ ਜਦੋਂ ਤੱਕ ਸ੍ਰਿਸ਼ਟੀ, ਉਹ ਉਹ ਸ੍ਰਿਸ਼ਟੀ ਵੀ ਕੀ, ਜਦੋਂ ਤੱਕ ਮੇਰੇ ਲਫ਼ਜ਼ ਖਤਮ ਹੋ ਜਾਣਗੇ, ਇਹ ਸਦਾ ਹੀ ਇਦਾਂ ਹੀ ਬਰਕਰਾਰ ਰਹੇ, ਇਹਦੀ ਸ਼ਾਨ ਬਰਕਰਾਰ ਰਹੇ। ਬਹੁਤ ਬਹੁਤ ਧੰਨਵਾਦ। ਉਹ ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਅ, ਵਿਸ਼ਵਾਮਿੱਤਰ ਜੀ ਦੇ ਜਿਹੜੇ ਕੇਸ ਸੀਗੇ, ਦਾੜੀ ਸੀਗੀ, ਤੇ ਸਨਾਤਨ ਦੇ ਵਿੱਚ ਵੀ ਜਿਹੜੇ ਪੁਰਾਤਨ ਨੇ ਉਹ ਅ, ਦਾੜੀ ਕੇਸ ਰੱਖਦੇ ਆ। ਬਾਬਾ ਜੀ ਦੇ ਵੀ। ਬਾਬਾ ਜੀ, आपने भी दाढ़ी केस रखे हुए हैं, आप कटवाते नहीं इनको?
नहीं नहीं, कटवाते नहीं।
कटवाते नहीं। आ, आप क्या मानते हैं जी इनका जो महत्व है? जैसे मैंने भी दाढ़ी रखी हुई, आपने भी दाढ़ी रखी हुई।
इनका बहुत महत्व है। ये तो जैसे आप लोगों में ककार होता, ऐसे ही हमारा ये है, यहाँ कटवा नहीं सकते, ना केस ना इसको कटवा नहीं सकते।
ਸ਼ਾਸਤਰੀ ਜੀ, ਆਜੋ ਜੀ, ਆਜੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਜਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਰਿਹਾ ਕਰੋ।
Bandi Singh ਰਿਹਾ ਕਰੋ,
ਰਿਹਾ ਕਰੋ, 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 ਰਿਹਾ ਕਰੋ।
Hindu Sikh ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Hindu Sikh ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Hindu Sikh ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Bandi Singh ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
Bandi Singh ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਕਹਿੰਦੇ ਨੇ ਕਿ ਛਾਏ ਜਾਤੀ ਏਕਤਾ, ਅਨੇਕਤਾ ਵਿਲਾਏ ਜਾਤੀ। ਕਹਿੰਦੇ ਏਕਤਾ ਹੋ ਜਾਣੀ ਸੀ ਇਸ ਦੇਸ਼ ਦੇ ਵਿੱਚ, ਸੱਭਿਅਤਾ ਖਤਮ ਹੋ ਜਾਣੀ ਸੀ, ਇੱਕ ਬਣ ਜਾਣਾ ਸੀ। ਇਹ ਜਿਹੜਾ ਵੰਨ ਸਵੰਨਾ ਰੰਗ ਦਿਖਾ ਰਹੀ ਦੇ ਰਿਹਾ ਸਾਨੂੰ, ਇਹ ਮੱਥੇ ਦੇ ਤਿਲਕ ਦਿਖਾਈ ਦੇ ਰਿਹਾ, ਇੱਕ ਹੋ ਜਾਣੀ ਸੀ। ਕਹਿੰਦੇ ਛਾਏ ਜਾਤੀ ਏਕਤਾ, ਅਨੇਕਤਾ ਵਿਲਾਈ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਔਰ ਧਰਮ ਧਸਕ ਜਾਤੇ ਔਰ ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ और रीत मिट जाती कथा वेदन पुराण की, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇਕਰ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਇਹ ਨਾ ਕਹਿ ਦਿੰਦੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਸ਼ਮੀਰੀ ਪੰਡਤਾਂ ਦੀ ਗੱਲ ਸੁਣ ਕੇ ਕਿ ਬੇਟਾ, ਇਹਨਾਂ ਦੇ ਉੱਤੇ ਇਸ ਵਕਤ ਭੀੜ ਪਈ ਹੋਈ ਹੈ, ਕੋਈ ਮਹਾਂਪੁਰਖ ਅਗਰ ਆਪਣਾ ਬਲੀਦਾਨ ਦੇਵੇ ਤਾਂ ਇਹਨਾਂ ਦਾ ਧਰਮ ਇਸ ਵਕਤ ਬਚ ਸਕਦਾ ਹੈ। ਜਦੋਂ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਨ, ਬਾਲਕ ਸਨ, ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਇਸ ਵਕਤ ਧਰਤੀ ਦੇ ਉੱਤੇ ਆਪ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ, ਆਪ ਜੀ ਜਾਓ, ਇਹਨਾਂ ਦਾ ਧਰਮ ਬਚਾਓ। ਗੁਰੂ ਸਾਹਿਬ ਜੀ ਕਹਿੰਦੇ, ਬੇਟਾ ਤੁਸੀਂ ਯਤੀਮ ਹੋ ਜਾਓਗੇ। ਕਹਿੰਦੇ ਕੋਈ ਗੱਲ ਨਹੀਂ, ਮੈਂ ਯਤੀਮ ਹੋਣਾ ਮਨਜ਼ੂਰ ਕਰਦਾ, ਪਰ ਇਸ ਦੇਸ਼ ਦੇ ਸਾਰੇ ਬੱਚਿਆਂ ਨੂੰ ਮੈਂ ਯਤੀਮ ਹੋਣਾ ਮਨਜ਼ੂਰ ਨਹੀਂ ਕਰ ਸਕਦਾ। ਆਪ ਜੀ ਜਾਓ ਤੇ ਇਹਨਾਂ ਦੇ ਧਰਮ ਦੀ, ਇਹਨਾਂ ਦੇ ਤਿਲਕ ਦੀ ਤੇ ਇਹਨਾਂ ਦੇ ਜਨੇਊ ਦੀ ਰਾਖੀ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ, ਸਾਡਾ ਸਿਰ ਝੁਕਦਾ ਹੀ ਤੁਹਾਨੂੰ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਮੱਥੇ ਦੇ ਉੱਤੇ।
बहुत आशीर्वाद, आप बड़ी सेवा कर रहे हैं, बहुत आशीर्वाद आपके लिए।
ਧੰਨਵਾਦ ਜੀ ਸਰ। ਜੀ
बहुत सेवा कर रहे हैं ये समाज की, देश की, राष्ट्र की, और हर की आवाज़ और देश बचा रहे हैं। आप पत्रकारों का, मीडिया वालों का बहुत बहुत हार्दिक धन्यवाद है, बहुत आशीर्वाद।
ਜੀ ਜੀ ਜੀਓ ਜੀ, ਤੁਸੀਂ ਹਮੇਸ਼ਾ ਸਦਾ ਬਰਕਰਾਰ ਰਹੋ। ਤੇ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਨੂੰ, ਸਾਡੇ ਵੱਡੇ ਵੀਰ ਜੀ ਪਹੁੰਚੇ ਹੋਏ ਆ ਅਕਾਲ ਚੈਨਲ ਤੋਂ, ਤੇ ਇੰਦਰ ਵੀਰ ਜੀ, Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਖਾਲਸਾ Waheguru Ji ਕੀ ਫਤਿਹ।
ਇਹ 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 ਰੰਗ ਬੜਾ ਪਿਆਰਾ ਲੱਗ ਰਿਹਾ ਜੀ, ਇੱਕ ਪਾਸੇ ਦਸਤਾਰਾਂ, ਇੱਕ ਪਾਸੇ ਦੇਖੋ ਭਗਵਾ ਰੰਗ ਵੀ ਨਜ਼ਰ ਆ ਰਿਹਾ ਜੀ।
ਹੋਰ ਮਨਦੀਪ ਜੀ ਕਿਵੇਂ ਹੋ? ਚੜ੍ਹਦੀ ਕਲਾ?
ਇਹ ਅਲੱਗ ਅਲੱਗ ਹੀ ਹੈ ਕੋਈ। ਗੁਰੂ ਤੇਗ ਬਹਾਦਰ ਜੀ ਨੇ ਇਸੇ ਕਰਕੇ ਬਲੀਦਾਨ ਦਿੱਤਾ ਸੀ।
ਇਹੋ ਏਕਤਾ ਦੀਆਂ ਗੱਲਾਂ ਨਾ, ਹਾਂ, ਜਦੋਂ Sikh ਬਾਤਾਂ ਕਰਦਾ ਨਾ ਤੇ ਇਸ ਇਹਦੀਆਂ ਹੀ ਬਾਤਾਂ ਪੈਂਦੀਆਂ ਹਨਾ। ਆਪਾਂ ਏਕਤਾ ਦੀਆਂ, ਪਿਆਰ ਦੀਆਂ, ਭਾਈਚਾਰਕ ਸਾਂਝ ਦੀਆਂ ਬਾਤਾਂ ਪਾਉਂਦੇ ਆ। ਇਹ ਭਾਈਚਾਰਕ ਸਾਂਝ ਆ। ਅੱਜ ਭਾਈਚਾਰਕ ਸਾਂਝ ਦੇ ਵਿੱਚ ਕੇਵਲ Bandi Singh ਇਹ ਨਹੀਂ ਕਹਿੰਦੇ ਕਿ ਸਾਡੇ Bandi Singh ਰਿਹਾ ਕਰ ਦਿਓ। ਅੱਜ ਪਤਾ ਇੱਥੇ ਗੱਲ ਕੀ ਹੋ ਰਹੀ ਆ ਕਿ ਜਿਹੜੀਆਂ ਜਿਹੜੀਆਂ ਕੌਮਾਂ ਦੇ ਵੀ ਆ, ਖਾਸ ਕਰਕੇ ਹਿੰਦੂਆਂ ਦੇ ਵਿੱਚੋਂ ਵੀ ਆ, ਖਾਸ ਕਰਕੇ ਮੁਸਲਮਾਨਾਂ ਦੇ ਵਿੱਚੋਂ ਵੀ ਜੇ Bandi Singh ਆ, ਉਹਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨੂੰ ਰਿਹਾ ਕਰੋ। ਜੇ ਆਸਾਰਾਮ ਨੂੰ ਪੈਰੋਲ ਮਿਲ ਸਕਦੀ ਆ ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਕਿਉਂ ਨਹੀਂ ਮਿਲ ਸਕਦੀ? ਉਹ ਮਾਤਾ ਦੇ ਆਪਣੇ ਕਿਉਂ ਨਹੀਂ ਮਿਲ ਸਕਦੇ? ਇਹ ਸਵਾਲ ਖੜੇ ਕਰਦਾ ਇਸ ਪ੍ਰਸ਼ਾਸਨ ਦੇ ਉੱਤੇ ਵੀ। ਤੇ ਇਹ ਇੱਕ ਪਿਆਰ ਦੀਆਂ ਤੰਦਾਂ ਵਾ। ਵੇਖੋ ਨਾ ਕਿੱਡੀ ਵਧੀਆ ਤਸਵੀਰ ਦਿਖ ਰਹੀ ਆ। ਇਹ ਦੂਰ ਕਰਨ ਦੀਆਂ ਕੋਸ਼ਿਸ਼ਾਂ ਦੇ ਸਮੇਂ ਦਾ ਹਾਕਮ ਕਰਦਾ ਮਨਦੀਪ ਸਿੰਘ। ਗਲਵੱਕੜੀਆਂ ਦੂਰ ਨਹੀਂ ਹੁੰਦੀਆਂ, ਆਪਸੀ ਭਾਈਚਾਰਕ ਸਾਂਝ ਦੂਰ ਨਹੀਂ ਹੁੰਦੀ। ਇਹ ਪਿਆਰ ਆ, ਇਹ ਏਕਤਾ ਦਾ ਸਬੂਤ ਆ। ਵੇਖੋ ਜੇ ਉਹ ਆਏ ਆ ਤੇ ਸਾਡਾ ਭਾਈਚਾਰਕ ਜਿਹੜਾ ਏਕਤਾ ਹੁੰਦੀ ਹੈ ਨਾ, ਉਹ ਦਿਖਾਈ ਜਾ ਰਹੀ ਹੈ ਸਾਡੇ ਮੀਡੀਆ ਵੱਲੋਂ। ਆਪਾਂ ਇਹੋ ਦਿਖਾ ਰਹੇ ਹਾਂ ਕਿ ਜਿੱਥੇ ਸਾਡੀ ਕੌਮ ਦੇ ਆਗੂ ਸਾਹਿਬਾਨ, ਜਿੱਥੇ ਜਥੇਬੰਦੀਆਂ, ਖਾਸ ਕਰਕੇ ਜੇ ਗੱਲ ਕਰੀਏ ਕਿਸਾਨ, ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ, ਤੇ ਉੱਥੇ ਭੰਗਵੇਂ ਦੇ ਵਿੱਚ ਇਹ ਬਾਬੇ ਇੱਕ ਪਿਆਰ ਦਾ ਸਬੂਤ ਦੇ ਰਹੇ ਆ ਕਿ ਅਸੀਂ ਵੀ ਤੁਹਾਡੀ ਉਸ ਦਰਦ ਦੇ ਵਿੱਚ ਖਲੋਤੇ ਆ, ਅਸੀਂ ਉਸ ਦਰਦ ਸ਼ਮੂਲੀਅਤ ਕਰਦੇ ਆ ਤੇ ਅਸੀਂ ਹਾ ਦਾ ਨਾਅਰਾ ਮਾਰਨ ਵਾਸਤੇ, ਆਪਾਂ ਕਹਿ ਸਕਦੇ ਨਾ, ਇਹ ਹਾ ਦਾ ਨਾਅਰਾ ਮਾਰਨ ਵਾਸਤੇ ਆਇਆ। ਮਨਦੀਪ ਸਿੰਘ ਚੜ੍ਹਦੀ ਕਲਾ ਚ ਰਹੋ, ਤੁਹਾਡਾ ਵੀ ਧੰਨਵਾਦ ਆ ਕਿਉਂਕਿ ਦਿਨ ਰਾਤ ਇੱਕ ਕਰਨਾ ਇਹ ਫਰਜ਼ ਆ ਨਾ ਆਪਣੇ, ਆਪਾਂ ਨੂੰ ਇਹ ਫਰਜ਼ ਨਿਭਾਉਣੇ ਪੈਣੇ ਆ। ਗੁਰੂ ਸਾਹਿਬ ਕਿਰਪਾ ਕਰੇ, Bandi Singh ਉਹ ਆਪਣੇ ਵਿੱਚੋਂ ਹੋਣ, ਉਹ ਕੋਈ ਮੁਸਲਮਾਨ ਭਾਈਚਾਰੇ ਚੋਂ ਆ, ਹਿੰਦੂ ਭਾਈਚਾਰੇ ਚੋਂ, ਕਿਸੇ ਵੀ ਭਾਈਚਾਰੇ ਵਿੱਚੋਂ ਆ, ਉਹਦੀਆਂ ਰਿਹਾਈਆਂ ਹੋਣ। ਪਰ ਸਮੇਂ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਚਾਹੀਦਾ ਸੋਚ ਲੈਣਾ ਕਿ ਇਹ ਰੋਕਾਂ ਚੰਗੀਆਂ ਨਹੀਂ, ਰੋਕਾਂ ਟੁੱਟ ਜਾਂਦੀਆਂ।
ਜੀ ਜੀ
ਜਦੋਂ ਸ਼ੰਭੂ ਵਾਲੀਆਂ ਰੋਕਾਂ ਟੁੱਟੀਆਂ ਨਾ, ਦੀਪ ਨੇ ਰੋਕਾਂ ਤੋੜੀਆਂ ਸੀ ਇੱਥੋਂ, ਅੱਜ ਫੇਰ ਉਹ ਦੀਪ ਵੀ ਯਾਦ ਆ ਰਿਹਾ। ਤੇ ਧੰਨਵਾਦ ਇਸ ਭਾਈਚਾਰੇ ਦਾ, ਇਹ ਏਕਤਾ ਦਾ।
ਜੀ ਜੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਜੀ।
Waheguru Ji ਕਾ ਖਾਲਸਾ, Waheguru.
ਤਾਂ ਗਾਇਜ਼, ਇਹ ਵਾਲੀ Video ਚ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿੰਨੀ ਵਧੀਆ ਤਰੀਕੇ ਨਾਲ ਕਿ ਸਾਰ ਇਹਨਾਂ ਨੇ ਦਿਖਾਈ ਹੈ ਇੱਕ Video, ਹੈ ਨਾ।
ਹੂੰ ਹੂੰ
ਨਾਲੇ ਕਈ ਮੀਡੀਆ ਵਾਲੇ ਹੁੰਦੇ ਜਿਹੜੇ ਦਿਖਾਉਂਦੇ ਨਹੀਂ, ਬਿਲਕੁਲ ਹੀ ਲੁਕੋ ਰੱਖਦੇ ਆ, ਹੈ ਨਾ, ਕਿ ਹਿੰਦੂ Sikh ਸਾਰੇ ਇਕੱਠੇ ਹੈ, ਭਰਾ ਭਰਾ ਲਾ ਲਓ ਜਿਵੇਂ, ਹੈ ਨਾ, ਕਿ ਕਿਸੇ ਦੀ ਜੇ ਲੋੜ ਪਈ ਤਾਂ ਸਾਹਮਣੇ ਆਉਂਦੇ ਆ।
ਹੂੰ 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 ਹੂੰ
ਜਿਹੜੇ Bandi Singh ਹੈ, ਹੈ ਨਾ, ਉਹਨਾਂ ਨੂੰ ਰਿਹਾ ਕਰਨਾ ਅਤੇ ਇਹ ਇਹਦੇ ਲਈ ਦੋ ਹਜ਼ਾਰ ਉੱਨੀ 'ਚ ਬੋਲਿਆ ਸੀ ਉਹਨਾਂ ਨੇ ਕਿ ਰਿਹਾ ਕਰ ਦਾਂਗੇ, ਪਰ ਹੁਣੇ ਤੱਕ ਨਹੀਂ ਕਰਿਆ, ਹੈ ਨਾ। ਅਤੇ ਸਾਰੇ ਖੜ੍ਹੇ ਹੋਏ, ਅਦਰ ਕਾਸਟ ਹੋ ਕੇ ਸਾਡੇ ਨਾਲ ਖੜ੍ਹੇ ਹੋਏ, ਕਿੰਨਾ ਵਧੀਆ ਲੱਗਦਾ ਹੈ, ਹੈ ਨਾ।
ਹੂੰ ਹੂੰ ਹਾਂ, ਭਾਈ ਇਹੀ ਤਾਂ ਭਾਈਚਾਰਾ ਦੇਖਣ ਵਾਲਾ ਹੈ।
ਇਹੀ ਭਾਈਚਾਰਾ ਹੈ। ਅਤੇ ਨਾਲੇ Guru Tegh Bahadur Ji ਨੇ ਜਿਹੜੀ ਕਈ itehas ਯਾਦ ਨਹੀਂ ਰੱਖਦੇ ਬਿਲਕੁਲ ਵੀ, ਬਹੁਤ ਵਧੀਆ ਲੱਗਦਾ ਕਿ ਇਹਨਾਂ ਨੂੰ itehas ਯਾਦ ਹੈ ਕਿ ਉਹਨਾਂ ਨੇ
ਹੂੰ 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 ਬਹੁਤ ਖੁਸ਼ੀ ਹੁੰਦੀ ਹੈ ਜਦੋਂ ਦੇਖੀਦਾ ਭਾਈਚਾਰਾ ਅਤੇ ਪਿਆਰ, ਹਨਾ।
ਹਾਂ ਹਾਂ ਪਿਆਰ ਦੇਖੀਦਾ ਉਹਨਾਂ ਦੇ ਮੱਥੇ 'ਤੇ, ਜਿਵੇਂ ਉਹਨਾਂ ਨੇ ਵੀ ਕਿਹਾ ਹੈ ਨਾ, ਕਿ ਭਾਅ ਜੀ ਨੇ ਵੀ ਕਿਹਾ ਕਿ ਇਹਨਾਂ ਦੇ ਮੱਥੇ 'ਤੇ ਟਿੱਕਾ ਦੇਖ ਕੇ ਮੈਂ ਦੱਸ ਨਹੀਂ ਸਕਦਾ ਕਿੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ, ਹੈ ਨਾ।
ਹੂੰ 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 ਹੂੰ
ਅਤੇ ਬਹੁਤ ਵਧੀਆ ਲੱਗਦਾ ਇਹ ਚੀਜ਼ ਦੇਖ ਕੇ ਕਿ ਸਾਰੇ ਇੱਕ ਹੈ, ਚਾਹੇ ਕਾਸਟ ਤੋਂ ਅਸੀਂ ਅਲੱਗ ਅਲੱਗ ਆ, ਹਿੰਦੂ, ਮੁਸਲਿਮ, Sikh, ਹੈ ਨਾ, ਸਾਰੇ ਅਲੱਗ ਅਲੱਗ ਆ, ਪਰ ਸਾਰੇ ਇੱਕ ਹੈ ਜਦ ਲੋੜ ਪਏ।
ਹੂੰ ਹੂੰ
ਤੇ ਜਿਵੇਂ ਹੁਣ ਬਾੜ੍ਹ ਦੀ ਆਈ ਸੀ Punjab ਵਿੱਚ, ਤਾਂ ਮੁਸਲਿਮ ਵੀ ਸਾਰੇ ਸੀਗੇ ਸਾਡੇ ਨਾਲ ਹੀ, ਹੈ ਨਾ, ਹੈਲਪ ਕਰਾ ਰਹੇ ਸੀ ਸਾਰੇ, ਹਿੰਦੂ ਵੀ ਨਾਲ ਸੀ, ਹੈ ਨਾ, ਹੋਰ ਵੀ ਜਿਹੜੀ ਕਾਸਟ ਹੈ ਸਾਰੇ ਨਾਲ ਸੀ।
ਹੂੰ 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 ਸਹੀ ਗੱਲ ਹੈ।
ਅਤੇ ਇਹੀ ਹੁੰਦਾ, ਇਹੀ ਪਿਆਰ ਹੁੰਦਾ।
ਹੂੰ।
ਅਤੇ ਇਹ ਹੈ ਕਿ ਸਾਰੇ ਸਾਨ ਅਸੀਂ ਵੀ ਇਹ ਕਹਾਂਗੇ ਕਿ ਇੱਕ ਸਰਕਾਰ ਨੂੰ ਅਪੀਲ ਹੈ ਕਿ ਹੁਣ ਰਿਹਾ ਕਰ ਦੇਣਾ ਚਾਹੀਦਾ ਹੈ ਨਾ।
ਹਾਂਜੀ।
ਅਤੇ ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦਿਓ।
ਜਦੋਂ ਉਹਨਾਂ ਦੀ ਹਾਂ, ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਤੇ ਸਰਕਾਰ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ।
ਅਤੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ 'ਤੇ ਜ਼ਰੂਰ ਦਿਓ ਅਤੇ ਅੱਗੇ ਅੱਗੇ Video ਜ਼ਰੂਰ ਸ਼ੇਅਰ ਕਰੋ। ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।